ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਿੱਚ ਆਏ ਹੜ੍ਹਾਂ ਦੇ ਹਾਲਾਤ ਦੇ ਰਾਹਤ ਦੀ ਕਹਾਣੀ। ਪੰਜਾਬ ਦੀਆਂ ਹਰੀਆਂ ਭਰੀਆਂ ਖੇਤੀਆਂ ਅਤੇ ਸੁਹਾਵਣੇ ਪਿੰਡ ਹਰ ਸਾਲ ਕੁਦਰਤ ਦੇ ਅਚਾਨਕ ਰੂਪਾਂ ਦਾ ਸਾਹਮਣਾ ਕਰਦੇ ਹਨ। ਪਰ ਜਦੋਂ ਹੜ੍ਹ ਆਉਂਦਾ ਹੈ ਤਾਂ ਇਹ ਸਿਰਫ ਖੇਤਾਂ ਜਾਂ ਘਰਾਂ ਨੂੰ ਨਹੀਂ, ਬਲਕਿ ਲੋਕਾਂ ਦੀ ਆਸ, ਮਨੋਬਲ ਅਤੇ ਦਿਨ ਰਾਤ ਦੀ ਮਿਹਨਤ ਨੂੰ ਵੀ ਪ੍ਰਭਾਵਿਤ ਕਰਦਾ ਹੈ। ਇਸ ਸਾਲ ਹੜ੍ਹ ਨੇ ਭਾਰਤ ਅਤੇ ਪਾਕਿਸਤਾਨ ਦੇ ਪੰਜਾਬ ਵਿੱਚ ਆਪਣਾ ਤਬਾਹੀ ਭਰਿਆ ਰੂਪ ਵਿਖਾਇਆ ਹੈ। ਕੁਝ ਇਲਾਕਿਆਂ ਵਿੱਚ ਪਾਣੀ ਨੇ ਸੜਕਾਂ, ਘਰ ਅਤੇ ਖੇਤ ਬਿਲਕੁਲ ਡੁਬੋ ਦਿੱਤੇ ਹਨ। ਕਈ ਦਿਨਾਂ ਤੋਂ ਬੱਚੇ, ਬਜ਼ੁਰਗ ਅਤੇ ਪਰਿਵਾਰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਨ। ਕਾਰਨ ਕਈ ਸੜਕਾਂ ਟੁੱਟ ਗਈਆਂ ਹਨ। ਬਿਜਲੀ, ਪਾਣੀ ਦੀ ਪਾਣੀ ਅਤੇ ਰਾਹਤ ਦੀਆਂ ਸੇਵਾਵਾਂ ਪ੍ਰਭਾਵਿਤ ਹੋ ਗਈਆਂ ਹਨ। ਇਹ ਹਾਲਾਤ ਲੋਕਾਂ ਲਈ ਬਹੁਤ ਡਰਾਉਣੇ ਹਨ, ਪਰ ਇੱਕ ਵੱਡੀ ਤਾਕਤ ਇਨਸਾਨੀ ਏਕਤਾ ਅਤੇ ਸੇਵਾ ਦੀ ਭਾਵਨਾ ਉੱਭਰ ਕੇ ਆਈ ਹੈ। ਲੋਕ ਇਕੱਠੇ ਹੋਏ ਨੇ ਅਤੇ ਲੰਗਰ ਦੀ ਸੇਵਾ ਚਲਾਈ ਜਾ ਰਹੀ ਹੈ। ਜਿੱਥੇ ਹਾਲਾਤ ਬੁਰੇ ਨੇ, ਉੱਥੇ ਸੇਵਾ ਅਤੇ ਰਾਹਤ ਦਾ ਹੱਥ ਵਧਾਇਆ ਗਿਆ ਹੈ। ਲੋਕ ਇੱਕ ਦੂਜੇ ਦੀ ਮਦਦ ਕਰ ਰਹੇ ਹਨ। ਪਾਣੀ ਅਤੇ ਭੁੱਖ ਨਾਲ ਜੂਝ ਰਹੇ, ਪਰ ਇਕੱਠੇ ਹੋ ਕੇ ਹੌਸਲਾ ਬਣਾਈ ਰੱਖਿਆ। ਹੜ੍ਹ ਨੇ ਸਿਖਾਇਆ ਕਿ ਕੁਦਰਤ ਦੀ ਤਾਕਤ ਸਾਹਮਣੇ ਮਨੁੱਖ ਹਮੇਸ਼ਾ ਛੋਟਾ ਮਹਿਸੂਸ ਕਰਦਾ ਹੈ, ਪਰ ਸੇਵਾ, ਧੀਰਜ ਅਤੇ ਹੌਸਲੇ ਨਾਲ ਉਹਨਾਂ ਹਾਲਾਤਾਂ ਨੂੰ ਪਾਰ ਕੀਤਾ ਜਾ ਸਕਦਾ ਹੈ। ਲੋਕਾਂ ਨੇ ਦਰਸਾਇਆ ਕਿ ਹਾਲਾਤ ਕਿਸੇ ਦਾ ਦਿਲ ਨਹੀਂ ਤੋੜ ਸਕਦੇ। ਇੱਕ ਦੂਜੇ ਦੀ ਮਦਦ ਨਾਲ ਚੜ੍ਹਦੀ ਕਲਾ ਵਿੱਚ ਰਿਹਾ ਜਾ ਸਕਦਾ ਹੈ। ਸਥਾਨਕ ਲੋਕ ਰਾਹਤ ਦੇ ਕੰਮ ਕਰ ਰਹੇ ਨੇ। ਹੜ੍ਹ ਦੇ ਹੜ੍ਹ ਨੇ ਦਰਸਾਇਆ ਕਿ ਮੁਸ਼ਕਲਾਂ ਆਉਂਦੀਆਂ ਹਨ, ਪਰ ਹੌਸਲਾ, ਏਕਤਾ ਅਤੇ ਸੇਵਾ ਹਮੇਸ਼ਾ ਜਿੱਤਦੇ ਹਨ। ਇਹਨਾਂ ਹੜ੍ਹਾਂ ਦੀ ਸੱਚਾਈ ਸਾਡੀ ਪੰਜਾਬੀ ਰੂਹ ਨੂੰ ਪ੍ਰੇਰਨਾ ਦਿੰਦੀ ਹੈ। ਹਾਲਾਤ ਬੁਰੇ ਨੇ, ਪਰ ਸਿੱਖੀ ਦੇ ਰਾਹ 'ਤੇ ਚੜ੍ਹਦੀ ਕਲਾ ਨੇ ਲੋਕਾਂ ਦੇ ਦਿਲਾਂ ਨੂੰ ਹੌਸਲੇ ਨਾਲ ਭਰ ਰੱਖਿਆ ਹੈ। ਇਹ ਸਾਡਾ ਸੁਨੇਹਾ ਹੈ ਕਿ ਮੁਸ਼ਕਲਾਂ ਹੜ੍ਹ ਅਤੇ ਕਿਸੇ ਵੀ ਤਬਾਹੀ ਦੇ ਰੂਪ ਵਿੱਚ ਸਾਹਮਣੇ ਆਉਂਦੀਆਂ ਨੇ, ਸਾਡਾ ਹੌਸਲਾ ਨਹੀਂ ਟੁੱਟਣਾ ਚਾਹੀਦਾ। ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ ਅਤੇ ਜੀ ਸੇਵਾ ਨਾਲ ਜੀਵਨ ਚਮਕਾਉਣਾ ਚਾਹੀਦਾ ਹੈ। ਹੜ੍ਹ ਦੇ ਇਹ ਹਾਲਾਤ ਸਿਖਾਉਂਦੇ ਨੇ ਕਿ ਕੁਦਰਤ ਦੀ ਤਾਕਤ ਸਾਨੂੰ ਡਰਾਉਂਦੀ ਹੈ, ਪਰ ਇਨਸਾਨੀ ਏਕਤਾ, ਸੇਵਾ ਅਤੇ ਸਿੱਖੀ ਦੀ ਰੌਸ਼ਨੀ ਹਮੇਸ਼ਾ ਹਰੇਕ ਮੁਸ਼ਕਲ ਨੂੰ ਪਾਰ ਕਰ ਸਕਦੀ ਹੈ। ਹੜ੍ਹ ਨੇ ਦਰਸਾਇਆ ਕਿ ਸਾ ਕਿ ਦੁਨੀਆ ਦੀਆਂ ਮੁਸ਼ਕਲਾਂ ਸਾਨੂੰ ਟੁੱਟਣ ਨਹੀਂ ਦੇ ਸਕਦੀਆਂ। ਪੰਜਾਬ ਦੀ ਧਰਤੀ ਅਤੇ ਲੋਕਾਂ ਦੀ ਰੂਹ ਸਾਡਾ ਹੌਸਲਾ ਹੈ। ਸਾਡੇ ਸੁਪਨੇ, ਸਾਡੀ ਏਕਤਾ ਅਤੇ ਸਾਡੀ ਸਿੱਖੀ ਦੀ ਚੜ੍ਹਦੀ ਕਲਾ ਹੈ। ਸਾਡੇ ਸੱਚੇ ਰਾਹਤ ਦੇ ਸਾਧਨ ਹਨ। ਹੜ੍ਹ ਦੇ ਇਹ ਹਾਲਾਤ ਸਾਨੂੰ ਸਿਖਾਉਂਦੇ ਨੇ ਕਿ ਕੁਦਰਤ ਦੀ ਤਾਕਤ ਬੇਸ਼ੱਕ ਸਾਨੂੰ ਡਰਾਉਂਦੀ ਹੈ, ਪਰ ਇਨਸਾਨੀ ਏਕਤਾ, ਸੇਵਾ ਅਤੇ ਸਿੱਖੀ ਦੀ ਰੌਸ਼ਨੀ ਸਾਡੇ ਅੰਦਰ ਹਰ ਮੁਸ਼ਕਲ ਨਾਲ ਲੜਨ ਦੀ ਅਤੇ ਫਿਰ ਉੱਠ ਕੇ ਖੜ੍ਹਨ ਦੇ ਜਜ਼ਬੇ ਨੂੰ ਭਰਦੀ ਹੈ।
ਹੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਸਾਨੂੰ ਸਹੀ ਰਾਹ 'ਤੇ ਚੱਲਣ ਦੀ ਤਾਕਤ ਦਿਓ। ਬੁਰੇ ਹਾਲਾਤਾਂ ਤੋਂ ਸਾਡੀ ਰੱਖਿਆ ਕਰੋ। ਸਾਨੂੰ ਸੱਚਾਈ ਅਤੇ ਧੀਰਜ ਨਾਲ ਅੱਗੇ ਵਧਣ ਦੀ ਸੇਧ ਦੇਵੋ। ਜੋ ਗਲਤ ਹੁੰਦਾ ਹੈ, ਉਸ ਦਾ ਨਾਸ ਕਰੋ ਅਤੇ ਸਾਡੇ ਦਿਲਾਂ ਨੂੰ ਪਵਿੱਤਰ ਬਣਾਓ। ਸਾਨੂੰ ਹਮੇਸ਼ਾ ਭਲਾਈ ਅਤੇ ਸੱਚਾਈ ਅਤੇ ਰੱਬ ਦੇ ਰਸਤੇ 'ਤੇ ਚੱਲਣ ਦੀ ਸ਼ਕਤੀ ਦੇਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।